ਸ੍ਰੀ ਗੋਪੀ ਸਿੰਘ ਪੁਲਿਸਰ ਮਾਂਜੋ ਕਮਿਸ਼ਨ ਆਫ ਪੁਲਸ ਅਮਸਰ ਉਹਨਾਂ ਦੀ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਸਿਵਿਟੀ ਵੰਦੀਏ ਸੁਪਰਵਾਈਜ਼ਨ ਏਟ ਸਾਡੇ ਡਿਵੀਜ਼ਨ ਥਾਣੇ ਦੀ ਪੁਲਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਵਿਖਾਈ ਗਈ ਹੈ ਇਥੇ ਮੁਖੌਸਰ ਥਾਣਾ ਐਸਿਰ ਕੇਸ਼ਕਮਰ ਨੇ ਐਸੇ ਹੀ ਕਲਦੀਬ ਰਾਏ ਨਾਲ ਰਲ ਕੇ ਦਰਾਨੇ ਚੈਕਿੰਗ ਐਕਟਰ ਨੂੰ ਜਦ ਰੋਕਿਆ ਰੋਕੇ ਚੈੱਕ ਕੀਤਾ ਇਹ ਪਾਇਆ ਕਿ ਉਹ ਜਿਹੜਾ ਐਕਟਰ ਚੋਰੀ ਦਾ ਸੀਗਾ ਉਹਦੇ ਉੱਤੇ ਜਿਹੜਾ ਸਵਾਰ ਸੀ ਜਤਨ ਉਰਫ ਗੌਰਵ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਆ ਉਹ ਐਕਟਵਾ ਚੋਰੀ ਦਾ ਪਾਇਆ ਗਿਆ ਤੇ ਉਹਦੇ ਕੋਲੋਂ ਤਿੰਨ ਮੋਬਾਈਲ ਜਿਹੜੇ ਹੋਰ ਕਵਰ ਹੋਏ। ਸ਼ੇਰ ਮੁਕਰਮਾ ਦਰਜ ਕਰਕੇ ਉਹਦੀ ਅਰੈਸਟ ਪਾਈ ਗਈ। ਅਰੈਸਟ ਹੋਣ ਤੋਂ ਬਾਅਦ ਦਰਾਨੇ ਤਵਦੀਸ਼ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਉਹਦੇ ਕੋਲ ਇੱਕ ਮੋਬਾਈਲ ਹੋਰ ਇੱਕ ਟੈਬ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਹੋਰ ਚੋਰੀ ਦੇ ਜਿਹੜੇ ਰਿਕਵਰ ਕੀਤੇ ਗਏ। ਤੇ ਇਹ ਵੀ ਪਾਇਆ ਗਿਆ ਕਿ ਜਿਹੜੇ ਇਹ ਚੋਰੀ ਦਾ ਐਕਟਵਾ ਸੀਗਾ ਇਹਦੇ ਉੱਤੇ ਜਿਹੜੀ ਨੰਬਰ ਪਲੇਟ ਲਾਈ ਸੀ ਉਹ ਜਾਲੀ ਨੰਬਰ ਸੀਗਾ। ਜਿਹਦੇ ਜਿਹਦੇ ਵਿਭਾਗ ਤੇ ਜਾਂ ਮਕਦਮਾ ਨੰਬਰ 16 ਮਿਤੀ 27/3/25 ਜੇਰਮ 303 2 317 2 ਜਿਹੜਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਬਾਅਦ ਵਿੱਚ 333 336 3 340 2 341 2 ਪੀਐਨਐਸ ਦਾ ਜਿਹੜਾ ਵਾਅਦਾ ਕੀਤਾ ਗਿਆ ਤੇ ਉਹਨੂੰ ਮਕਰਮਾ ਜੇਰੇ ਤਫਤੀਸ਼ ਉਹਦੀ ਪੁੱਛਗਿੱਛ ਹੋਰ ਕੀਤੀ ਜਾ ਰਹੀ ਹੈ